ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ Gurjant Uppal. ਮੈਂ stock market ਪਿਛਲੇ 14-15 ਸਾਲਾਂ ਤੋਂ ਟ੍ਰੇਡ ਐਂਡ ਇਨਵੈਸਟ ਕਰ ਰਿਹਾ। ਪਿਛਲੇ 12 ਸਾਲਾਂ ਤੋਂ ਐਜ਼ ਅ ਇੰਸਟੀਚਿਊਟ ਅਸੀਂ ਲੋਕਾਂ ਨੂੰ ਪੜ੍ਹਾ ਰਹੇ ਹਾਂ। ਹਜ਼ਾਰਾਂ ਸਟੂਡੈਂਟ ਹੁਣ ਤੱਕ ਸਾਡੇ ਕੋਲੋਂ ਪੜ੍ਹ ਚੁੱਕੇ ਆ ਤੇ ਹਜੇ ਵੀ ਮੰਥਲੀ ਸਾਡੇ ਕੋਲੇ 100 ਤੋਂ ਵੱਧ ਸਟੂਡੈਂਟ ਇਨਰੋਲ ਹੁੰਦੇ ਆ ਅੰਮ੍ਰਿਤਸਰ, ਜਲੰਧਰ, ਚੰਡੀਗੜ੍ਹ, ਲੁਧਿਆਣਾ ਵਰਗੀਆਂ ਬ੍ਰਾਂਚਾਂ 'ਚ। ਸੋ ਅੱਜ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਸ਼ੇਅਰ ਕਰੂੰਗਾ, ਤੁਹਾਨੂੰ ਸ਼ੇਅਰ ਮਾਰਕੀਟ ਸਿਖਾਊਂਗਾ, ਜਿੰਨਾ ਮੈਨੂੰ ਤਜਰਬਾ ਉਹ ਮੈਂ ਤੁਹਾਡੇ ਨਾਲ ਵੰਡਣ ਦੀ ਕੋਸ਼ਿਸ਼ ਕਰੂੰਗਾ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਇੱਕ ਇੱਕ ਚੀਜ਼ ਜਿਹੜੀ ਇਹਦੇ 'ਚ ਆਪਾਂ ਡਿਸਕਸ ਕਰਾਂਗੇ ਉਹ ਤੁਹਾਡੇ ਕਿਸੇ ਨਾ ਕਿਸੇ ਵੇ 'ਚ, ਕਿਸੇ ਨਾ ਕਿਸੇ ਰੂਪ 'ਚ ਉਹ ਕੰਮ ਆ ਸਕਦੀ ਹੈ, ਜਾਂ ਤਾਂ ਤੁਸੀਂ ਉਹਦੇ ਨਾਲ ਟ੍ਰੇਡਰ ਵਧੀਆ ਬਣ ਸਕਦੇ ਹੋ ਜਾਂ ਮੇਬੀ ਤੁਹਾਨੂੰ investment 'ਚ ਉਹਦੇ 'ਚ ਹੈਲਪ ਮਿਲ ਜੇ। ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੇ ਨੰਬਰ ਤੇ ਜਿਹੜਾ ਨਵਾਂ ਬੰਦਾ ਜਿਹਨੂੰ ਮਾਰਕੀਟ ਬਾਰੇ ਕੁਝ ਨਹੀਂ ਪਤਾ ਹੁੰਦਾ, ਜਿਹਨੂੰ ਚਾਰਟ ਰੀਡਿੰਗ ਨਹੀਂ ਆਉਂਦੀ, ਜਿਹਨੂੰ ਟ੍ਰੈਂਡ ਐਨਾਲਿਸਿਸ ਨਹੀਂ ਪਤਾ ਜਾਂ ਜਿਹਨੂੰ ਇਹ ਵੀ ਨਹੀਂ ਪਤਾ ਚਾਰਟ ਖੋਲ੍ਹ ਕੇ ਦੇਖਣੇ ਕਿੱਥੋਂ, ਉਹਨਾਂ ਤੋਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਕਿਵੇਂ, ਕਿਹੜੀ ਵੈਬਸਾਈਟ ਹੈ, ਕਿਹੜਾ ਟੂਲ ਹੈ ਜਿਹੜਾ ਆਪਾਂ ਯੂਜ਼ ਕਰਦੇ ਹਾਂ। YouTube shorts ਔਰ Instagram ਰੀਲਾਂ ਦੇ ਮਾਧਿਅਮ ਨਾਲ ਮੈਂ ਰੋਜ਼ stock market ਕੋਰਸ ਜਿਹੜਾ ਫ੍ਰੀ 'ਚ ਸ਼ੁਰੂ ਕੀਤਾ ਹੋਇਆ, ਉਹਦੇ 'ਚ 60-60 ਸੈਕਿੰਡ ਦੇ ਹਿਸਾਬ ਨਾਲ ਮੈਂ ਟੌਪਿਕ ਕਵਰ ਕਰ ਰਿਹਾ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਉਹਦੇ ਤੋਂ ਵੀ ਡੇਲੀ ਸਿੱਖ ਕੇ ਬੈਨੀਫਿਟ ਲੈ ਸਕਦੇ ਹੋ। ਸੋ ਸਭ ਤੋਂ ਪਹਿਲੇ ਨੰਬਰ ਤੇ ਆਪਾਂ trading ਵਿਊ, ਫ੍ਰੀ ਹੈ ਇਹ ਟੂਲ trading ਵਿਊ। ਜੇ ਤੁਹਾਡੇ ਕੋਲ ਲੈਪਟਾਪ ਹੈਗਾ ਤਾਂ ਤੁਸੀਂ ਲੈਪਟਾਪ ਤੋਂ ਯੂਜ਼ ਕਰ ਲਓ, ਜੇ ਤੁਸੀਂ ਲੈਪਟਾਪ ਹੈ ਨਹੀਂਗਾ ਮੋਬਾਈਲ ਤੋਂ ਵੀ ਇਹਦੀ ਐਪ ਜਿਹੜੀ ਫ੍ਰੀ ਤੁਸੀਂ ਡਾਊਨਲੋਡ ਕਰ ਸਕਦੇ ਹੋ। ਜਿਵੇਂ ਤੁਸੀਂ ਇੱਥੇ ਗੂਗਲ ਤੇ ਲਿਖੋਗੇ trading ਵਿਊ, trading ਵਿਊ ਦੀ ਵੈਬਸਾਈਟ ਖੋਲ੍ਹੋਗੇ, ਇੱਦਾਂ ਤੁਹਾਡੇ ਕੋਲ trading ਵਿਊ ਦੀ ਵੈਬਸਾਈਟ ਖੁੱਲ੍ਹ ਜੂਗੀ। ਹੁਣ ਤੁਸੀਂ ਇਹਦੇ ਤੇ ਚਾਰਟ ਤੇ ਜਾ ਕੇ ਚਾਰਟ ਵੱਡਾ, ਮਤਲਬ ਜਿੱਥੇ ਜਿਵੇਂ ਮੈਂ ਕੀਤਾ ਤੁਸੀਂ ਵੱਡਾ ਕਰ ਲਓ ਚਾਰਟ। ਇਸ ਤਰੀਕੇ ਨਾਲ ਤੁਹਾਡੇ ਕੋਲ ਇੱਕ ਲਾਲ ਔਰ ਹਰੇ ਰੰਗ ਦਾ ਚਾਰਟ ਓਪਨ ਹੋ ਜਾਊਗਾ, ਜਿਹਨੂੰ ਤੁਸੀਂ ਨਾਰਮਲ ਜਿਹੜਾ ਚਾਰਟ ਹੁੰਦਾ, ਜਿਹੜਾ ਹਰੇਕ ਦੁਨੀਆ ਦਾ ਜਿਹੜਾ stock market ਵਾਲਾ ਬੰਦਾ, ਚਾਹੇ ਉਹ ਇਨਵੈਸਟਰ ਚਾਹੇ ਟ੍ਰੇਡਰ, ਉਹ ਚਾਰਟ ਨੂੰ ਦੇਖਦਾ ਹੀ ਦੇਖਦਾ, ਠੀਕ ਹੈ। ਇਹਦੇ ਤੇ ਕੋਈ ਇੰਡੀਕੇਟਰ ਜਾਂ ਇਹ ਗੱਲਾਂ ਆਪਾਂ ਬਾਅਦ ਚੋਂ ਕਰਾਂਗੇ, ਪਹਿਲਾਂ ਬੇਸਿਕ ਚਾਰਟ ਨੂੰ ਦੇਖਣਾ ਔਰ ਉਹਨੂੰ ਸਮਝਣਾ ਸਿਖਾ ਰਿਹਾ। ਬਾਈ ਡਿਫਾਲਟ ਇੱਥੇ S&P 500 ਜੋ ਕਿ ਅਮਰੀਕਾ ਦਾ ਇੰਡੈਕਸ ਆ ਉਹ ਓਪਨ ਹੋ ਗਿਆ। ਆਪਾਂ ਇੱਥੋਂ ਆਪਣੀ ਇੰਡੀਅਨ ਮਾਰਕੀਟ ਦੇ ਸਟਾਕਸ ਲਾ ਸਕਦੇ। ਸਭ ਤੋਂ ਪਹਿਲੇ ਨੰਬਰ ਤੇ nifty ਦਾ ਲਾ ਲੈਂਦੇ। nifty ਬੇਸਿਕਲੀ ਕੀ ਹੈ? nifty ਇੱਕ ਇੰਡੈਕਸ ਹੈ। ਇੰਡੈਕਸ 'ਚ ਆਪ 'ਚ ਇਹਦੇ 'ਚ ਰੀਅਲ trading ਨਹੀਂ ਹੁੰਦੀ। ਇੰਡੈਕਸ ਬੇਸਿਕਲੀ ਇੰਡੀਆ 'ਚ nifty 50 ਹੈ, ਤਾਂ 50 ਕੰਪਨੀਆਂ ਟੌਪ ਦੀਆਂ, ਉਹਨਾਂ ਦਾ ਐਵਰੇਜ ਪ੍ਰਾਈਸ ਆਪਾਂ ਨੂੰ ਦਿਖਾਉਂਦਾ। ਤਾਂ ਜੇ 50 ਕੰਪਨੀਆਂ 'ਚੋਂ ਮੈਜੋਰਟੀ ਦੀਆਂ ਕੰਪਨੀਆਂ ਵੱਧ ਰਹੀਆਂ ਨੇ ਤਾਂ nifty ਵੀ ਉੱਪਰ ਜਾਊਗੀ। ਜੇ 50 ਕੰਪਨੀਆਂ 'ਚੋਂ ਮੈਜੋਰਟੀ ਦੀਆਂ ਕੰਪਨੀਆਂ ਥੱਲੇ ਆ ਰਹੀਆਂ ਨੇ ਤਾਂ ਇਹ ਵੀ, ਤਾਂ ਬੇਸਿਕਲੀ ਐਵਰੇਜ ਦੇ ਹਿਸਾਬ ਨਾਲ ਜੇ ਕੰਪਨੀਆਂ ਦਾ ਐਵਰੇਜ ਜ਼ਿਆਦਾ, ਐਵਰੇਜ ਵਾਲੀਆਂ ਕੰਪਨੀਆਂ ਇਨਕਰੀਜ਼ ਹੋ ਰਹੀਆਂ, nifty ਇਨਕਰੀਜ਼ ਹੋਊਗੀ, ਡਿਕਰੀਜ਼ ਹੋ ਰਹੀਆਂ, ਡਿਕਰੀਜ਼ ਹੋਊਗੀ।
ਤਾਂ ਇਹ ਲਾਲ ਔਰ ਹਰਾ, ਇਹਦੇ 'ਚ ਜਿਹੜੀਆਂ ਬੇਸਿਕਲੀ ਸ਼ੇਪਸ ਨੇ, ਇਹ ਕਈ ਲੋਕਾਂ ਨੂੰ ਇਹਦੇ 'ਚ ਬਹੁਤ ਕਨਫਿਊਜ਼ਨ ਹੁੰਦੀ ਹੈ ਜਾਂ ਸਮਝ ਨਹੀਂ ਆਉਂਦਾ। ਇਹਨਾਂ ਨੂੰ ਆਪਾਂ ਕੈਂਡਲ ਸਟਿਕਸ ਕਹਿੰਦੇ ਆ। ਕੈਂਡਲ ਸਟਿਕਸ ਬੇਸਿਕਲੀ ਜੇ ਆਪਾਂ ਸਮਝਣਾ ਹੈ ਤਾਂ ਕੈਂਡਲ ਸਟਿਕ ਚਾਰਟ ਜਿਹੜੇ ਨੇ, ਉਹ ਮੋਮਬੱਤੀ ਇਹਨੂੰ ਤੁਸੀਂ ਕਹਿ ਸਕਦੇ ਹੋ। ਇਹ ਜੈਪਨੀਜ਼ ਮੈਥਡ ਹੁੰਦਾ ਚਾਰਟ ਨੂੰ ਰੀਡ ਕਰਨ ਦਾ, ਜਾਪਾਨੀਆਂ ਨੇ ਇਹ ਬਣਾਏ ਸੀਗੇ। ਇਹ ਕੈਂਡਲ ਇੱਕ ਦਿਨ ਦੀ ਇੱਕ ਕੈਂਡਲ ਹੈ ਫਿਲਹਾਲ ਆਪਣੇ ਕੋਲੇ। ਇੱਕ ਦਿਨ ਦੀ ਇੱਕ ਕੈਂਡਲ ਦਾ ਮਤਲਬ ਕੀ ਹੈ ਕਿ ਇੱਕ ਕੈਂਡਲ ਇੱਕ ਸ਼ੇਪ ਹੁੰਦੀ ਹੈ, ਇਹਦੇ 'ਚ ਟੋਟਲ 4 ਵੈਲਿਊ ਸਟੋਰ ਕਰਦੀ ਹੈ। ਅਗਲੇ ਦਿਨ ਪੂਰੀ ਕੈਂਡਲ ਬਣੂਗੀ, ਉਹਦੇ 'ਚ ਵੀ 4 ਵੈਲਿਊ ਸਟੋਰ ਹੋਣਗੀਆਂ ਔਰ ਇਸ ਤਰੀਕੇ ਨਾਲ ਇੱਕ ਕੈਂਡਲ ਇੱਕ ਦਿਨ, ਤਾਂ ਇੱਕ ਕੈਂਡਲ ਇੱਕ ਦਿਨ ਨੂੰ ਰਿਪਰੈਜ਼ੈਂਟ ਕਰ ਰਹੀ ਹੈ। ਜੇ ਆਪਾਂ ਵਨ ਡੇ, ਇੱਥੇ ਡੀ ਲਿਖਿਆ ਹੋਇਆ, ਡੇ ਦਾ ਚਾਰਟ ਲਾਇਆ ਹੋਇਆ, ਠੀਕ ਹੈ। ਹੁਣ ਇੱਕ ਦਿਨ 'ਚ ਇੱਕ ਕੈਂਡਲ ਇੱਕ ਦਿਨ ਨੂੰ ਰਿਪਰੈਜ਼ੈਂਟ ਕਰਨ ਦਾ ਮਤਲਬ ਕੀ ਹੈ ਕਿ ਉਸ ਦਿਨ ਦੀਆਂ ਚਾਰ ਮੇਨ ਡੇਟਾ ਪੁਆਇੰਟਸ, ਮਤਲਬ ਚਾਰ ਮੇਜਰ ਜਿਹੜੇ ਡੇਟਾ ਪੁਆਇੰਟਸ ਨੇ, ਮਤਲਬ ਜੋ ਚੀਜ਼ਾਂ ਘਟਿਤ ਹੋਈਆਂ ਨੇ ਉਸ ਦਿਨ 'ਚ, ਉਹ ਆਪਾਂ ਨੂੰ ਦੱਸੂਗੀ। ਸਭ ਤੋਂ ਪਹਿਲੇ ਨੰਬਰ ਤੇ ਉਸ ਦਿਨ ਦਾ ਓਪਨਿੰਗ ਪ੍ਰਾਈਸ ਕੈਂਡਲ ਸਟਿਕ 'ਚ ਆ ਜਾਂਦਾ। ਓਪਨਿੰਗ ਪ੍ਰਾਈਸ ਮਤਲਬ 9:15 ਵਜੇ ਮਾਰਕੀਟ ਓਪਨ ਹੁੰਦੀ ਹੈ, 3:30 ਵਜੇ ਮਾਰਕੀਟ ਕਲੋਜ਼ ਹੋ ਜਾਂਦੀ ਹੈ। ਤਾਂ ਓਪਨਿੰਗ ਪ੍ਰਾਈਸ 9:15 ਵਜੇ ਦੀ ਜਿਹੜੀ ਟਿਕ ਜਿੱਥੇ ਮਾਰਕੀਟ ਓਪਨ ਹੋਈ ਹੈ, ਉਹਨੂੰ ਆਪਾਂ ਕੈਲਕੂਲੇਟ ਕਰਾਂਗੇ। ਉਸ ਤੋਂ ਬਾਅਦ ਜੋ ਵੀ ਚੀਜ਼ਾਂ ਹੋ ਰਹੀਆਂ ਉਹ ਓਪਨਿੰਗ ਪ੍ਰਾਈਸ 'ਚ ਨਹੀਂ ਆਉਣਗੀਆਂ, ਸਿਰਫ ਓਪਨਿੰਗ 'ਚ ਜਿਹੜੀ ਪਹਿਲਾ ਪ੍ਰਾਈਸ ਜਿਹੜਾ ਆ ਗਿਆ। ਉਸ ਤੋਂ ਬਾਅਦ ਦੂਸਰੀ ਡੇਟਾ ਪੁਆਇੰਟ ਹੁੰਦਾ ਸੀ, ਉਹ ਓਪਨਿੰਗ ਪ੍ਰਾਈਸ ਮਤਲਬ ਉਹ, ਸੀ ਮਤਲਬ ਕਲੋਜ਼ਿੰਗ। ਕਲੋਜ਼ਿੰਗ ਦਾ ਮਤਲਬ ਕੀ ਹੈ? ਕਲੋਜ਼ਿੰਗ ਦਾ ਮਤਲਬ ਕਿ 3:30 ਵਜੇ ਜਿੱਥੇ ਮਾਰਕੀਟ ਡਾਟ ਬੰਦ ਹੋ ਗਈ, ਉਹ ਆਪਣਾ ਕਲੋਜ਼ਿੰਗ ਪ੍ਰਾਈਸ ਹੈ। ਸੀ ਯਾਨੀ ਕਿ ਕਲੋਜ਼ਿੰਗ, O ਯਾਨੀ ਕਿ ਓਪਨਿੰਗ, ਠੀਕ ਹੈ। ਕਲੋਜ਼ਿੰਗ ਟਾਈਮ ਨੂੰ ਆਪਾਂ ਨੋਟ ਕਰ ਲਿਆ, ਓਪਨਿੰਗ ਟਾਈਮ ਨੂੰ ਆਪਾਂ ਨੋਟ ਕਰ ਲਿਆ। ਹੁਣ ਆਪਣੇ ਕੋਲੇ ਦੋ ਪੋਸੀਬਲ ਸਿਨੈਰੀਓਜ਼ ਬਣ ਸਕਦੇ। ਜਾਂ ਤਾਂ ਉਸ ਦਿਨ ਮਾਰਕੀਟ ਜਿਹੜੀ ਹੈ ਉਹਦਾ ਕਲੋਜ਼ਿੰਗ ਪ੍ਰਾਈਸ ਜਿਹੜਾ ਹੈਗਾ ਉਹ ਓਪਨਿੰਗ ਤੋਂ ਉੱਪਰ ਬੰਦ ਹੋਇਆ, ਯਾਨੀ ਕਿ ਜਿਵੇਂ nifty ਮੰਨ ਲਓ 24,000 ਤੇ ਬੰਦ, 24,000 ਤੇ nifty ਓਪਨ ਹੋਈ, 24,000 ਤੇ ਓਪਨ ਹੋਣ ਤੋਂ ਬਾਅਦ 3:30 ਵਜੇ ਉਹਦੀ ਜਿਹੜੀ ਕਲੋਜ਼ਿੰਗ ਦਾ ਪ੍ਰਾਈਸ ਸੀਗਾ ਉਹ ਸੀਗਾ 24,200, ਤਾਂ ਮਤਲਬ ਇਹ 200 ਪੁਆਇੰਟ ਉੱਪਰ ਬੰਦ ਹੋਈ ਕਲੋਜ਼ਿੰਗ। ਤਾਂ ਸੀ ਗ੍ਰੇਟਰ ਦੈਨ O, ਮਤਲਬ ਕਲੋਜ਼ਿੰਗ ਪ੍ਰਾਈਸ ਸਾਡਾ ਉੱਪਰ ਬੰਦ ਹੋਇਆ ਓਪਨਿੰਗ ਤੋਂ, ਤਾਂ ਇਹਦੇ 'ਚ ਕੈਂਡਲ ਜਿਹੜੀ ਹੋਊਗੀ ਉਸ ਦਿਨ ਦੀ, ਉਹਦਾ ਰੰਗ ਹੋ ਜਾਊਗਾ ਹਰਾ, ਗ੍ਰੀਨ ਕੈਂਡਲ ਹੋ ਜਾਊਗੀ, ਠੀਕ ਹੈ। ਜਦੋਂ ਓਪਨਿੰਗ ਪ੍ਰਾਈਸ ਤੋਂ ਮਾਰਕੀਟ ਥੱਲੇ ਆ ਗਈ, ਮਤਲਬ ਕਿ ਇੱਕ ਹੋਰ ਦਿਨ ਹੋਇਆ ਜਿੱਦਣ ਓਪਨਿੰਗ ਸੀਗੀ ਮੰਨ ਲਓ 25,000, ਲੇਕਿਨ ਕਲੋਜ਼ਿੰਗ ਹੁੰਦਿਆਂ ਹੁੰਦਿਆਂ 3:30 ਵਜਦੇ ਵਜਦੇ ਮਾਰਕੀਟ ਆ ਗਈ 24,600, ਤਾਂ ਇਹ 400 ਪੁਆਇੰਟ ਦਾ ਜਿਹੜਾ ਡਾਊਨਫਾਲ ਹੈ, 400 ਪੁਆਇੰਟ ਜਿਹੜੀ ਮਾਰਕੀਟ ਡਿੱਗੀ ਹੈ, ਇਹਨੂੰ ਆਪਾਂ ਕਵਾਂਗੇ ਰੈੱਡ ਕੈਂਡਲ ਵੀ ਉਸ ਦਿਨ ਜਿੱਦਣ ਮਾਰਕੀਟ ਦਾ ਕਲੋਜ਼ਿੰਗ ਪ੍ਰਾਈਸ ਘੱਟ ਹੋਊਗਾ ਓਪਨਿੰਗ ਨਾਲੋਂ, ਉਸ ਦਿਨ ਕਲਰ ਕੈਂਡਲ ਦਾ ਹੋਊਗਾ ਲਾਲ, ਰੈੱਡ, ਔਰ ਜਿੱਦਣ ਕਲੋਜ਼ਿੰਗ ਪ੍ਰਾਈਸ ਮਾਰਕੀਟ ਦਾ ਓਪਨਿੰਗ ਤੋਂ ਜ਼ਿਆਦਾ ਹੋਊਗਾ, ਉਸ ਦਿਨ ਕਲਰ ਹੋਊਗਾ ਗ੍ਰੀਨ। ਰੈੱਡ ਗ੍ਰੀਨ ਸਮਝ ਗਏ? ਇੱਥੇ ਹੁਣ ਤੁਹਾਨੂੰ ਦੇਖੋ, ਕੈਂਡਲ ਜਿਹੜੀ ਹੈ ਉਹਦੇ 'ਚ ਦੋ ਹੀ ਕਲਰ ਦਿਖ ਰਹੇ, ਰੈੱਡ ਜਾਂ ਗ੍ਰੀਨ। ਹੁਣ ਇੱਕ ਹੋਰ ਚੀਜ਼ ਤੁਸੀਂ ਚਾਰਟ 'ਚ ਦੇਖੋ ਕਿ ਚਾਰਟ 'ਚ ਕੁਝ ਕੈਂਡਲਾਂ ਜਿਹੜੀਆਂ ਨੇ, ਕੁਝ ਕੈਂਡਲਾਂ ਨੇ ਉਹ ਛੋਟੀਆਂ ਨੇ, ਮਤਲਬ ਉਹਨਾਂ ਦੀ ਮਤਲਬ ਸਾਈਜ਼ ਜਿਹੜਾ ਹੈਗਾ ਛੋਟਾ ਹੈ, ਔਰ ਕੁਝ ਕੈਂਡਲਾਂ ਨੇ ਜਿਨ੍ਹਾਂ ਦਾ ਸਾਈਜ਼ ਵੱਡਾ ਹੈ। ਇਹ ਕਿਉਂ ਹੁੰਦਾ? ਇਹਦਾ ਕੀ ਮਤਲਬ ਹੈ? ਇਹਦਾ ਮਤਲਬ ਇਹ ਹੈ, ਦੇਖੋ, ਓਪਨ ਔਰ ਕਲੋਜ਼ ਦੇ ਵਿਚਕਾਰ ਦਾ ਜਿਹੜਾ ਡਿਫਰੈਂਸ ਹੈ ਉਹ ਸਾਈਜ਼ ਡਿਸਾਈਡ ਕਰਦਾ ਕੈਂਡਲ ਦਾ। ਜੇ ਮਾਰਕੀਟ 'ਚ ਇੱਕ ਦਿਨ ਕਾਫੀ ਉੱਪਰ ਜਾ ਕੇ ਬੰਦ ਹੋਈ ਓਪਨਿੰਗ ਤੋਂ, ਮਤਲਬ 400, 500 ਪੁਆਇੰਟ, 600 ਪੁਆਇੰਟ ਮੇਬੀ, ਜੇ ਮਾਰਕੀਟ ਇੰਨੀ ਉੱਪਰ ਬੰਦ ਹੋਊਗੀ ਤਾਂ ਕੈਂਡਲ ਵੱਡੀ ਬਣੂਗੀ, ਉਹ ਗ੍ਰੀਨ ਵੱਡੀ ਬਣੂਗੀ, ਠੀਕ ਹੈ। ਜੇ ਕੈਂਡਲ ਕਾਫੀ ਥੱਲੇ ਜਾ ਕੇ ਬੰਦ ਹੋਈ ਓਪਨਿੰਗ ਨਾਲੋਂ ਤਾਂ ਉਹ ਵੱਡੀ ਲਾਲ ਕੈਂਡਲ ਬਣੂਗੀ। ਜੇ ਮੰਨ ਲਓ 300, 400, 500 ਪੁਆਇੰਟ ਦੀ ਕੈਂਡਲ ਬਣੀ ਹੈ ਤਾਂ ਲਾਲ ਵੱਡੀ ਬਣੂਗੀ। ਜੇ ਓਪਨ ਔਰ ਕਲੋਜ਼ ਦੇ ਵਿਚਕਾਰ ਦਾ ਡਿਫਰੈਂਸ ਬਹੁਤ ਘੱਟ ਹੈ, ਯਾਨੀ ਕਿ ਜਿਵੇਂ ਓਪਨਿੰਗ ਹੋਈ 24,300 ਤੇ ਔਰ ਕਲੋਜ਼ਿੰਗ ਹੋ ਗਈ 24,360, ਤਾਂ ਸਿਰਫ 60 ਪੁਆਇੰਟ ਦੀ ਓਪਨਿੰਗ ਔਰ ਕਲੋਜ਼ਿੰਗ ਦਾ ਡਿਫਰੈਂਸ ਹੈ ਨਾ, ਤਾਂ ਉਹ ਕੈਂਡਲ ਛੋਟੀ ਬਣੂਗੀ, ਉਹਦਾ ਸਾਈਜ਼ ਜਿਹੜਾ ਹੋਊਗਾ ਉਹ ਛੋਟਾ ਬਣੂਗਾ। ਔਰ ਜੇ ਈਵਨ ਥੱਲੇ ਵੀ ਘਟ ਗਏ, ਮਤਲਬ ਜਿਵੇਂ 22,400 ਤੇ ਓਪਨ ਹੋ ਕੇ 22,370 ਤੇ ਬੰਦ ਹੋ ਗਈ ਕੈਂਡਲ, ਤਾਂ ਉੱਥੇ ਉਹ 30 ਪੁਆਇੰਟ ਦੀ ਕੈਂਡਲ ਹੈ, ਉਹਦਾ ਵੀ ਰੈੱਡ ਕੈਂਡਲ ਬਣੂਗੀ ਛੋਟੀ ਜਿਹੀ। ਸੋ ਇਹ ਤੁਹਾਨੂੰ ਹੁਣ ਸਮਝ ਆ ਜਾਣਾ ਚਾਹੀਦਾ ਜਦੋਂ ਚਾਰਟ ਦੇਖ ਰਹੇ ਹੋ, ਸਭ ਤੋਂ ਪਹਿਲੇ ਨੰਬਰ ਤੇ ਕੈਂਡਲ ਕੀ ਹੁੰਦੀ ਹੈ, ਉਹ ਹਰੀ ਜਾਂ ਲਾਲ ਕਿਉਂ ਹੈ। ਦੂਸਰੇ ਨੰਬਰ ਤੇ ਕੈਂਡਲ ਵੱਡੀ ਕਿਉਂ ਹੈ ਔਰ ਛੋਟੀ ਕਿਉਂ ਹੈ ਔਰ ਮੀਡੀਅਮ ਸਾਈਜ਼ ਕਿਉਂ। ਉਹਦਾ ਸਾਈਜ਼ ਟੋਟਲੀ ਓਪਨਿੰਗ ਔਰ ਕਲੋਜ਼ਿੰਗ ਦੇ ਵਿਚਕਾਰ ਤੇ ਕੰਮ ਕਰਦਾ। ਜਿਸ ਦਿਨ ਮਾਰਕੀਟ ਦੀ ਰੇਂਜ ਮਤਲਬ ਓਪਨ ਔਰ ਕਲੋਜ਼ ਦੀ ਵੱਡੀ ਹੋਊਗੀ, ਕੈਂਡਲ ਵੱਡੀ ਹੋਊਗੀ। ਜਿਸ ਦਿਨ ਛੋਟੀ ਹੋਊਗੀ, ਉਸ ਦਿਨ ਉਹਦੀ ਰੇਂਜ ਛੋਟੀ ਹੋਊਗੀ, ਤਾਂ ਉਸ ਦਿਨ ਕੈਂਡਲ ਦਾ ਸਾਈਜ਼ ਛੋਟਾ ਹੋਊਗਾ। ਇਹ ਗੱਲ ਹੋ ਗਈ ਆਪਣੀ ਕਲੋਜ਼ਿੰਗ ਔਰ ਓਪਨਿੰਗ ਦੀ। ਅੱਗੇ ਆਪਾਂ ਗੱਲ ਕਰਾਂਗੇ ਕਿ ਕੈਂਡਲ 'ਚ ਮੈਂ ਤਾਂ ਤੁਹਾਨੂੰ ਸ਼ੁਰੂ 'ਚ ਕਿਹਾ ਸੀ ਵੀ ਚਾਰ ਚੀਜ਼ਾਂ ਹੁੰਦੀਆਂ ਨੇ, ਚਾਰ ਡੇਟਾ ਪੁਆਇੰਟਸ ਨੇ, ਆਪਾਂ ਡਿਸਕਸ ਕੀਤੇ ਦੋ, ਓਪਨ ਔਰ ਕਲੋਜ਼। ਤਾਂ ਬਾਕੀ ਦੋ ਕਿਹੜੇ ਕਿਹੜੇ ਨੇ? ਬਾਕੀ ਦੋ ਹੈਗੇ ਨੇ ਹਾਈ ਔਰ ਲੋ। ਮਤਲਬ ਹਾਈ ਯਾਨੀ ਕਿ ਕੈਂਡਲ ਪੂਰੇ ਦਿਨ 'ਚ, ਮਤਲਬ ਉਹ ਮਾਰਕੀਟ 'ਚ, ਕਿਉਂਕਿ 9:15 ਓਪਨ ਹੋਈ, 3:30 ਕਲੋਜ਼ ਹੋਈ, ਇਹ ਦੋਵਾਂ ਡੇਟਾ ਪੁਆਇੰਟਸ ਨੂੰ ਆਪਾਂ ਕਵਰ ਕਰ ਲਿਆ। ਬਟ ਬਿਟਵੀਨ 9:15 ਤੋਂ 3:30 ਜਿਹੜਾ ਸਾਰੇ ਨਾਲੋਂ ਵੱਧ ਹਾਈਐਸਟ ਲੈਵਲ ਹੁੰਦਾ ਮਾਰਕੀਟ ਦਾ, ਉਹ ਪੂਰੇ ਦਿਨ 'ਚ, ਚਾਹੇ ਉੱਥੇ ਮਾਰਕੀਟ ਰਹੀ 1 ਸੈਕਿੰਡ ਰਹੀ, ਚਾਹੇ 10 ਸੈਕਿੰਡ ਰਹੀ, ਉਸ ਤੋਂ ਬਾਅਦ ਥੱਲੇ ਆ ਗਈ ਜਾਂ ਉੱਥੇ ਹੀ ਰਹੀ, ਉਹ ਹਾਈਐਸਟ ਮਾਰਕ ਹੋ ਜਾਊਗਾ ਉਹ ਕੈਂਡਲ 'ਚ ਐਜ਼ ਅ ਹਾਈ। ਤਾਂ ਉਹ ਕੈਂਡਲ ਦੀ ਵਿਕ ਹੁੰਦੀ ਹੈ, ਵਿਕ ਕਹਿੰਦੇ ਇਹਨੂੰ ਆਪਾਂ, ਮੋਮਬੱਤੀ ਦਾ ਜਿਵੇਂ ਧਾਗਾ ਹੁੰਦਾ ਉਹਨੂੰ ਵੀ ਵਿਕ ਕਹਿੰਦੇ ਆ। ਤਾਂ ਵਿਕ ਬੇਸਿਕਲੀ ਉੱਥੋਂ ਤੱਕ ਗਈ ਸੀ, ਉੱਥੋਂ ਸਸਟੇਨ ਨਹੀਂ ਕਰ ਪਾਈ, ਉਸ ਤੋਂ ਥੱਲੇ ਆ ਗਈ, ਤਾਂ ਉਹ ਵਿਕ ਆਪਾਂ ਨੂੰ ਦੱਸੂਗੀ ਕਿ ਇੱਥੋਂ ਤੱਕ ਮਾਰਕੀਟ ਗਈ ਸੀ। ਇਸੇ ਤਰੀਕੇ ਨਾਲ ਜਦੋਂ ਲੋ, ਪੂਰੇ ਦਿਨ 'ਚ ਸਭ ਤੋਂ ਲੋਐਸਟ ਪੁਆਇੰਟ ਮਾਰਕੀਟ ਨੇ ਜਿਹੜਾ ਅਚੀਵ ਕੀਤਾ, ਉਹਨੂੰ ਆਪਾਂ ਕਹਿੰਦੇ ਆ ਲੋ ਪੁਆਇੰਟ। ਤਾਂ ਮਤਲਬ ਜੇ ਇਹਦੇ 'ਚ ਦੇਖੋ ਕੈਂਡਲਾਂ, ਆਹ ਕੈਂਡਲ ਦੀ ਗੱਲ ਕਰਦੇ ਆਪਾਂ, ਆਹ ਵਾਲੀ ਕੈਂਡਲ ਦੀ। ਇਹ 3 ਅਕਤੂਬਰ ਦੀ ਕੈਂਡਲ ਹੈ, ਠੀਕ ਹੈ। ਇਹ ਲਾਲ ਕੈਂਡਲ ਹੈ। ਲਾਲ ਕੈਂਡਲ ਦਾ ਮਤਲਬ ਇਹ ਹੈ ਕਿ ਇਹਦਾ ਓਪਨਿੰਗ ਪ੍ਰਾਈਸ ਜਿੱਥੇ ਮਾਰਕੀਟ ਖੁੱਲੀ ਸੀ ਉਸ ਤੋਂ ਥੱਲੇ ਜਾ ਕੇ ਬੰਦ ਹੋਈ ਹੈ, ਜਿਹਦੀ ਵਜ੍ਹਾ ਨਾਲ ਇਹ ਲਾਲ ਹੈ। ਇਹਦੇ 'ਚ ਇੱਕ ਅਪਰ ਵਿਕ ਤੁਸੀਂ ਦੇਖੋ, ਉੱਪਰ ਨੂੰ ਇੱਕ ਲਾਲ ਲਕੀਰ ਹੈ ਜਿਹੜੀ ਸਿਰਫ ਇੱਕ ਲਾਈਨ ਹੈ ਕੈਂਡਲ ਨਾਲ, ਹਨਾ। ਇਹਦਾ ਕੀ ਮਤਲਬ? ਇਹਦਾ ਮਤਲਬ ਇਹ ਆ ਕਿ ਮਾਰਕੀਟ 25,452 ਤੇ ਓਪਨ ਹੋਈ, ਠੀਕ ਹੈ, ਔਰ ਇਹਦੀ ਕਲੋਜ਼ਿੰਗ ਹੋ ਗਈ 25,250 ਤੇ। ਤਾਂ ਮਤਲਬ ਕਿ 452 ਔਰ 250 ਦਾ 200 ਪੁਆਇੰਟ ਦਾ ਇੱਕ ਤਰੀਕੇ ਨਾਲ ਇਹਦਾ ਕੈਂਡਲ ਦਾ ਸਾਈਜ਼ ਹੈ ਜਿਹੜਾ ਓਪਨਿੰਗ ਔਰ ਲੋ ਦਾ ਹੈਗਾ, ਹੈ ਨਾ। ਬਟ ਇਹਦੇ 'ਚ ਇੱਕ ਟਾਈਮ ਤੇ ਮਾਰਕੀਟ ਜਿਹੜੀ ਹੈਗੀ ਆ ਇਹ 25,640, 25,639 ਰੁਪਈਆਂ ਤੱਕ ਗਈ ਸੀ। 25,639 ਦਾ ਉਹਨੇ ਹਾਈ ਲਾਇਆ ਸੀਗਾ, ਪਰ ਉੱਥੇ ਸਸਟੇਨ ਨਹੀਂ ਕਰ ਪਾਈ, ਉਸ ਤੋਂ ਨੀਚੇ ਆ ਗਈ, ਜਿਹਦੀ ਵਜ੍ਹਾ ਨਾਲ ਇਹ ਵਿਕ ਛੱਡਿਆ ਜੀ, ਅਪਰ ਵਿਕ ਇਹਨੂੰ ਆਪਾਂ ਕਹਿੰਦੇ ਆ। ਤਾਂ ਇਹ ਵਿਕ ਜਿਹੜੀ ਆ, ਜਿਵੇਂ ਤੁਸੀਂ ਸਮਝੋ ਕਿ ਕਦੇ ਜਹਾਜ਼ ਜਿਹੜੇ ਹੁੰਦੇ ਆ ਜਾਂ ਫਾਈਟਰ ਪਲੇਨ ਹੁੰਦੇ ਆ ਜਿਹੜੇ ਬੜੇ ਤੇਜ਼ੀ ਨਾਲ ਇਦਾਂ ਜਾਂਦੇ ਆ, ਤਾਂ ਉਹਨਾਂ ਦੇ ਪਿੱਛੇ ਨਾ ਇੱਕ ਬੱਦਲ ਵਰਗੀ ਬਹੁਤ ਪਤਲੀ ਜਿਹੀ ਲਾਈਨ ਐ ਜਾਂਦੀ ਹੁੰਦੀ ਹੈ। ਤਾਂ ਜਦੋਂ ਉਹ ਜਹਾਜ਼ ਲੰਘ ਜਾਂਦੇ, ਉਹ ਲਾਈਨ ਪਿੱਛੇ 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 ਰਹਿੰਦੀ ਹੈ। ਤਾਂ ਇਹਦਾ ਮਤਲਬ ਸੀਗਾ ਕਿ ਉਹ ਜਹਾਜ਼ ਇੱਕ ਟਾਈਮ ਤੇ ਉਸ ਲਾਈਨ ਵਾਲੀ ਜਗ੍ਹਾ ਤੇ ਸੀਗਾ, ਉਸ ਤੋਂ ਅੱਗੇ ਲੰਘ ਗਿਆ, ਪਿੱਛੇ ਉਹ ਧੂੰਆਂ ਛੱਡ ਗਿਆ ਜਾਂ ਜਿਵੇਂ ਵੀ ਉਹਨਾਂ ਨੇ ਮਤਲਬ ਉਹ ਫਾਸਟ ਜਿਵੇਂ, ਤਾਂ ਉਹ ਬੇਸਿਕਲੀ ਉਹਦੇ ਪਿੱਛੇ ਉਹਦੀ ਉਹ ਐਮੀਸ਼ਨ ਜਿਹੜੀ ਕਾਰਬਨ ਐਮੀਸ਼ਨ ਧੂੰਆਂ ਛੱਡ ਗਿਆ ਉਹ, ਹੈ ਨਾ। ਤਾਂ ਆਪਾਂ ਕਹਿ ਸਕਦੇ ਹਾਂ ਕਿ ਇਹ ਜਹਾਜ਼ ਇੱਕ ਟਾਈਮ ਤਾਂ ਇੱਥੇ ਸੀ, ਹੁਣ ਇੱਥੇ ਸੀ, ਫਿਰ ਇੱਥੇ, ਇਸ ਤਰੀਕੇ। ਤਾਂ ਜਦੋਂ ਆਪਾਂ ਕੈਂਡਲ ਨੂੰ ਦੇਖਦੇ ਹਾਂ, ਕੈਂਡਲ ਨੂੰ ਬਣਾਇਆ ਹੀ ਇਸ ਪਰਪਸ ਨਾਲ ਗਿਆ ਕਿ ਜਦੋਂ ਕੈਂਡਲ ਨੂੰ ਬਣਾਇਆ ਹੀ ਇਸ ਪਰਪਸ ਨਾਲ ਗਿਆ ਕਿ ਜਦੋਂ ਅਸੀਂ ਕੈਂਡਲ ਨੂੰ ਦੇਖੀਏ, ਸਾਨੂੰ ਉਹ ਪੂਰੀ ਦੀ ਪੂਰੀ ਜਿਹੜੀ ਮੂਵਮੈਂਟ ਆ ਉਸ ਪੀਰੀਅਡ ਦੀ, 1 ਘੰਟੇ ਦੀ, 1 ਸਾਲ ਦੀ, 1 ਦਿਨ ਦੀ, ਉਹ ਸਾਨੂੰ ਇੱਕ ਨਜ਼ਰ 'ਚ ਹੀ ਅਸੀਂ ਦੇਖੀਏ ਤੇ ਸਾਨੂੰ ਪਤਾ ਲੱਗ ਜੇ ਕਿ ਪ੍ਰਾਈਸ ਕਿੱਥੇ ਓਪਨ ਹੋਇਆ ਸੀ, ਕਿ ਓਪਨਿੰਗ ਤੋਂ ਬਾਅਦ ਉਹ ਉੱਪਰ ਜਾ ਕੇ ਬੰਦ ਹੋਇਆ ਜਾਂ ਓਪਨਿੰਗ ਤੋਂ ਬਾਅਦ ਉਹ ਥੱਲੇ ਜਾ ਕੇ ਬੰਦ ਹੋਇਆ, ਲਾਲ ਬਣੀ ਜਾਂ ਹਰੀ ਬਣੀ, ਔਰ ਇੱਕ ਟਾਈਮ ਤੇ ਪ੍ਰਾਈਸ ਕਿੰਨਾ ਕੁ ਉੱਪਰ ਜਾ ਕੇ ਜੰਪ ਮਾਰ ਕੇ ਥੱਲੇ ਆਇਆ ਜਾਂ ਕਿੰਨਾ ਕੁ ਥੱਲੇ ਉੱਪਰ ਨੂੰ ਆ ਕੇ ਬੰਦ ਹੋਇਆ, ਰਿਕਵਰੀ ਕਰ ਗਿਆ। ਤਾਂ ਇਹ ਕੈਂਡਲ ਨੂੰ ਦੇਖਦਿਆਂ ਸਾਰ ਹੀ ਸਾਨੂੰ ਪਤਾ ਲੱਗ ਜਾਊਗਾ। ਔਰ ਫਿਰ ਇਸ ਸ਼ੇਪ ਦੇ ਨਾਲ ਸਾਈਜ਼, ਕਿ ਜਿਵੇਂ ਕੈਂਡਲ ਹੈ, ਠੀਕ ਹੈ, ਉਹਦੀ ਜਿਹੜੀ ਸਾਈਜ਼ ਹੈ ਉਹਦਾ ਕੀ ਮਤਲਬ ਹੈ? ਸਾਈਜ਼ ਦਾ ਮਤਲਬ ਇਹ ਹੈ ਕਿ ਜੇ ਕੈਂਡਲ ਛੋਟੀ ਬਣੀ ਹੈ ਔਰ ਉਹਦੀਆਂ wicks, upper wick, lower wick ਲੰਬੀ ਹੈ, ਤਾਂ ਇਹਦਾ ਮਤਲਬ ਕਿ ਮਾਰਕੀਟ 'ਚ ਓਪਨਿੰਗ ਔਰ ਕਲੋਜ਼ਿੰਗ 'ਚ ਜ਼ਿਆਦਾ ਮੂਵਮੈਂਟ ਨਹੀਂ ਹੋਈ, ਜਿੱਥੇ ਖੁੱਲੀ ਸੀ ਉਹਦੇ ਨੇੜੇ ਤੇੜੇ ਹੀ ਬੰਦ ਹੋ ਗਈ। ਬਟ ਇੱਕ ਟਾਈਮ ਤੇ ਮਾਰਕੀਟ 'ਚ ਮੂਵਮੈਂਟ ਕਾਫੀ ਸੀ, ਉੱਪਰ ਦੀ ਮੂਵਮੈਂਟ ਆਈ ਸੀ ਜਿਹਨੂੰ ਸਸਟੇਨ ਨਹੀਂ ਕਰ ਪਾਇਆ, ਥੱਲੇ ਆ ਗਿਆ, ਔਰ ਇਸੇ ਤਰੀਕੇ ਨਾਲ ਥੱਲੇ ਦੀ ਮੂਵਮੈਂਟ ਆਈ ਸੀ ਜਿਹਨੂੰ ਸਸਟੇਨ ਨਹੀਂ ਕਰ ਪਾਇਆ, ਉੱਪਰ ਚਲੀ ਗਈ। ਕੈਂਡਲ ਦੇ ਸਾਈਜ਼ ਤੋਂ, ਸ਼ੇਪ ਤੋਂ ਆਪਾਂ ਨੂੰ ਪੂਰੇ ਦਿਨ ਦਾ ਪੂਰੇ ਐਨਾਲਿਸਿਸ ਕਰ ਸਕਦੇ ਹਾਂ ਆਪਾਂ ਕਿ ਉਸ ਦਿਨ ਹੋਇਆ ਕੀ ਸੀਗਾ, ਉਸ ਵੀਕ ਨੂੰ ਹੋਇਆ ਕੀ ਸੀਗਾ।
ਹੁਣ ਤੁਸੀਂ ਕਹੋਗੇ ਕਿ ਇਹ ਤਾਂ ਪੁਰਾਣਾ ਐਨਾਲਿਸਿਸ ਹੈ, ਇਹਦੇ ਨਾਲ ਸਾਨੂੰ ਕੀ ਪਤਾ ਲੱਗੂਗਾ ਕਿ ਕੀ ਹੋਇਆ ਸੀਗਾ? ਬਿਲਕੁਲ ਸਹੀ ਗੱਲ ਹੈ, ਇਹ ਐਨਾਲਿਸਿਸ ਪੁਰਾਣਾ, ਇਹਦੇ 'ਚ ਕੋਈ ਫਿਊਚਰ ਦੀ ਵਿੱਚ ਇਹਦੀ ਕੋਈ ਗੱਲ ਨਹੀਂ ਹੈਗੀ, ਬਟ ਕੈਂਡਲ ਇੱਕ ਹਿਸਟੋਰੀਕਲ ਡੇਟੇ ਨੂੰ ਆਪਾਂ ਨੂੰ ਪਲਾਟ ਕਰ ਦਿੰਦੀ ਹੈ ਔਰ ਉਹ ਪ੍ਰੀਵੀਅਸ ਡੇਟਾ ਦੇ ਬੇਸਿਸ ਤੇ ਆਪਾਂ ਫਿਊਚਰ ਨੂੰ ਪ੍ਰੈਡਿਕਟ ਕਰ ਸਕਦੇ। ਆਫ ਕੋਰਸ ਅਸੀਂ 100% ਕਿਸੇ ਵੀ ਚੀਜ਼ ਨੂੰ ਪ੍ਰੈਡਿਕਟ ਨਹੀਂ ਕਰ ਸਕਦੇ, ਬਟ ਅਸੀਂ 50% ਤੋਂ ਜ਼ਿਆਦਾ ਮੇਬੀ ਪ੍ਰੈਡਿਕਟ ਕਰ ਸਕਦੇ ਹਾਂ ਜੇ ਅਸੀਂ ਵਧੀਆ ਤਰੀਕੇ ਨਾਲ ਚਾਰਟ ਨੂੰ ਰੀਡ ਕਰਨਾ ਆ ਗਿਆ। ਹੁਣ ਇਹ ਤੁਸੀਂ ਕਹੋਗੇ ਕਿ ਇਹ ਕੀ ਗੱਲ ਕਰ ਰਹੇ ਹਾਂ। ਹੁਣ ਮੈਂ ਤੁਹਾਨੂੰ ਸਮਝਾਉਣਾ, ਜਿਵੇਂ ਅੱਜ ਦੀ ਡੇਟ 'ਚ ਡੇਟਾ, ਇਨਫੋਰਮੇਸ਼ਨ ਡੇਟਾ ਦਾ ਯੁੱਗ ਹੈ, ਠੀਕ ਹੈ, ਤਾਂ ਜਿਹਦੇ ਕੋਲੇ ਸਭ ਤੋਂ ਵੱਧ ਡੇਟਾ ਉਹ ਸਭ ਤੋਂ ਵੱਧ ਪਾਵਰਫੁਲ ਇਨਸਾਨ ਮੰਨਿਆ ਜਾਂਦਾ। ਹੁਣ ਇਹ ਤੋਂ ਮੇਰਾ ਕੀ ਮਤਲਬ ਹੈ? ਤੁਸੀਂ ਇਹ ਸਮਝੋ ਕਿ ਜਿਵੇਂ ਗੂਗਲ ਕੋਲੇ ਸਭ ਤੋਂ ਵੱਧ ਡੇਟਾ ਹੈ, ਉਹਨਾਂ ਨੂੰ ਪਤਾ ਕਿ ਇੱਕ ਯੂਜ਼ਰ ਕੀ ਸਰਚ ਕਰ ਰਿਹਾ, ਉਹ ਯੂਜ਼ਰ ਦਾ ਡੇਲੀ ਸਰਚ, ਉਹਦੀਆਂ ਵੈਬਸਾਈਟ ਕਿਹੜੀਆਂ ਜਾ ਰਹੇ ਕ੍ਰੋਮ ਦੇ ਥਰੂ, ਹੈ ਨਾ, ਤਾਂ ਉਹ ਉਸ ਯੂਜ਼ਰ ਨੂੰ ਉਹਦੀ ਸਰਚ ਦੇ ਬੇਸਿਸ ਤੇ, ਠੀਕ ਹੈ, ਹਰੇਕ ਅਲੱਗ-ਅਲੱਗ ਯੂਜ਼ਰ ਨੂੰ ਉਹ ਪ੍ਰੋਡਕਟ ਦਿਖਾ ਦਿੰਦੇ, ਉਹਦੀ ਐਡ ਦਿਖਾ ਦਿੰਦੇ ਜਿਹੜੀ ਉਹ ਸਰਚ ਕਰ ਰਿਹਾ। ਤਾਂ ਇਹ ਡੇਟਾ ਦਾ ਫਾਇਦਾ, ਔਰ ਉਹਨੂੰ ਇਹ ਵੀ ਪਤਾ ਹੈ ਕਿ ਇਹ ਯੂਜ਼ਰ ਨੇ ਹੁਣ ਤੱਕ ਇਹਦੀ ਹਿਸਟਰੀ 'ਚ ਕਿੱਦਾਂ ਦੀਆਂ ਚੀਜ਼ਾਂ ਬਾਏ ਕੀਤੀਆਂ ਨੇ, ਕਿੰਨੇ ਪ੍ਰਾਈਸ ਰੇਂਜ ਦੀ ਬਾਏ ਕਰਦਾ, ਇਹ ਮੇਲ ਹੈ ਕਿ ਫੀਮੇਲ ਹੈ, ਉਹ ਸਾਰੇ ਹਿਸਾਬ ਨਾਲ ਉਹਨੂੰ ਉੱਦਾਂ ਦੇ ਪ੍ਰੋਡਕਟ ਦਿਖਾਉਂਦੇ ਜਿਹੜੇ ਉਹ ਮੋਸਟ ਕੈਪੇਬਲ ਹੁੰਦਾ ਲੈਣ 'ਚ। ਹੁਣ ਫੋਰ ਐਗਜ਼ਾਮਪਲ ਇੱਕ ਮਿਡਲ ਕਲਾਸ ਜਾਂ ਲੋਅਰ ਮਿਡਲ ਕਲਾਸ ਬੰਦੇ ਨੂੰ ਉਹ ਸਾਈਕਲ, ਕਾਰ, ਸਕੂਟਰ, ਮੋਟਰਸਾਈਕਲ ਦੀ ਐਡ ਦਿਖਾਉਣਗੇ, ਬਟ ਉਹਨੂੰ ਫਰਾਰੀ ਗੱਡੀ ਦੀ ਐਡ ਨਹੀਂ ਦਿਖਾਉਣਗੇ, ਕਿਉਂਕਿ ਉਹਨਾਂ ਨੂੰ ਪਤਾ ਇਹ ਲੈ ਹੀ ਨਹੀਂ ਸਕਦਾ। ਬਟ ਗੂਗਲ ਜ਼ਾਹਿਰ ਜਿਹੀ ਗੱਲ ਆ, ਸਾਰੇ ਬਿਲੀਅਨਰ ਵੀ ਯੂਜ਼ ਕਰਦੇ, ਮਿਲੀਅਨਰ ਵੀ ਯੂਜ਼ ਕਰਦੇ ਆ, ਤਾਂ ਜਿਹੜੇ ਹਾਈ ਐਂਡ ਉਹਨਾਂ ਦੇ ਕਲਾਇੰਟਸ, ਮਤਲਬ ਜਿਹੜੇ ਹਾਈ ਐਂਡ ਯੂਜ਼ਰਸ ਹੁੰਦੇ ਆ, ਜਿਨ੍ਹਾਂ ਕੋਲ ਬਹੁਤ ਪੈਸਾ ਹੈ, ਉਹਨਾਂ ਦੀਆਂ ਸਰਚਿਜ਼ ਵੀ ਅਕੋਰਡਿੰਗਲੀ ਹੋਣਗੀਆਂ, ਤਾਂ ਫਿਰ ਗੂਗਲ ਉਹਨਾਂ ਨੂੰ ਉਸ ਤਰੀਕੇ ਨਾਲ ਰਿਕਮੈਂਡ ਕਰੂਗਾ, ਤਾਂ ਮਤਲਬ ਐਡ ਦੇ ਥਰੂ। ਤਾਂ ਐਡ ਚਲਾਉਣ ਵਾਲੇ ਬੰਦਿਆਂ ਨੂੰ ਕੋਲੇ ਵੀ ਇਹ ਡੇਟਾ ਆ ਜਾਂਦਾ, ਤਾਂ ਉਹ ਬੇਸਿਕਲੀ ਡੇਟਾ ਦੇ ਬੇਸਿਸ ਤੇ, ਪ੍ਰੀਵੀਅਸ ਡੇਟਾ ਦੇ ਬੇਸਿਸ ਤੇ ਉਹ ਪ੍ਰੈਡਿਕਟ ਕਰਦੇ ਆ ਕਿ ਤੁਹਾਡਾ ਜੇ ਤੁਸੀਂ 100 ਬੰਦਿਆਂ ਨੂੰ ਮੰਨ ਲਓ ਇੱਕ ਚੀਜ਼ ਦੀ ਐਡ ਦਿਖਾਈ, ਤਾਂ ਇਹਨਾਂ ਚੋਂ ਕਿੰਨੇ ਕੁ ਬੰਦੇ ਕਨਵਰਟ ਹੋ ਸਕਦੇ ਆ, ਕਿੰਨੇ ਕੁ ਬੰਦੇ ਪੈਸੇ ਦੇ ਸਕਦੇ ਆ, ਕਿੰਨੇ ਕੁ ਤੁਹਾਨੂੰ ਪਰ ਕਲਿੱਕ ਦੇ ਹਿਸਾਬ ਨਾਲ ਪੈਸੇ ਦੇਣੇ ਚਾਹੀਦੇ ਆ। ਤਾਂ ਇਹ ਡੇਟਾ ਦੀ ਇੱਕ ਐਗਜ਼ਾਮਪਲ ਹੈ। ਇਸ ਤੋਂ ਇਲਾਵਾ ਤੁਸੀਂ ਡੇਟਾ ਸਮਝੋ, ਹੁਣ ਮੰਨ ਲਓ ਕਿ ਆਪਾਂ ਨੂੰ ਪਤਾ ਕਿ ਸਾਉਣ 'ਚ ਮੀਂਹ ਪੈਂਦਾ, ਠੀਕ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਸਾਉਣ 'ਚ ਮੀਂਹ ਪੈਂਦਾ। ਹੁਣ ਸਾਨੂੰ ਕੀ ਗਰੰਟੀ ਹੈ ਕਿ ਇਸ ਸਾਉਣ 'ਚ ਵੀ ਮੀਂਹ ਪਊਗਾ? ਇੱਕ ਤਰੀਕੇ ਨਾਲ ਆਪਣੇ ਕੋਲ ਤਾਂ ਸੈਟਲਾਈਟ ਵੀ ਨਹੀਂ ਸੀ, ਆਪਾਂ ਨੂੰ ਤਾਂ 100 ਸਾਲ ਪਹਿਲਾਂ ਵੀ ਪਤਾ ਸੀ, ਗੀਤ ਬਣੇ ਹੋਏ ਕਿ ਸਾਉਣ 'ਚ ਸਾਉਣ ਦਾ ਮੀਂਹ ਪੈਂਦਾ ਜਾਂ ਸਾਉਣ ਜੋ ਸਾਉਣ ਦੀ ਝੜੀ ਜਾਂ ਜਿਵੇਂ ਵੀ ਹੈ, ਕਿਉਂਕਿ ਆਪਣੇ ਬਜ਼ੁਰਗਾਂ ਨੇ, ਉਹਨਾਂ ਦੇ ਬਜ਼ੁਰਗਾਂ ਨੇ ਸਦੀਆਂ ਤੋਂ ਇਹ ਸਾਰਿਆਂ ਨੇ ਦੱਸਦੇ ਡੇਟਾ ਦੇ ਬੇਸਿਸ ਤੇ ਉਹਨਾਂ ਨੇ ਦੇਖਿਆ ਕਿ ਆਹ ਸਾਉਣ ਦੇ ਮਹੀਨੇ 'ਚ ਮੀਂਹ ਪੈਂਦਾ, ਠੀਕ ਹੈ, ਤਾਂ ਉਹ ਡੇਟਾ ਦੇ ਬੇਸਿਸ ਤੇ ਤਾਂ ਆਪਾਂ ਫਿਊਚਰ ਨੂੰ ਪ੍ਰੈਡਿਕਟ ਕਰ ਰਹੇ ਹਾਂ ਕਿ ਐਤਕੀ ਵੀ ਪਊਗਾ। ਦਸੰਬਰ ਜਨਵਰੀ 'ਚ ਆਪਣੀ ਠੰਡ ਪੈਂਦੀ ਹੈ, ਠੀਕ ਹੈ, ਲੋਹੜੀ ਤੋਂ ਬਾਅਦ ਠੰਡ ਘਟਣੀ ਸ਼ੁਰੂ ਹੋ ਜਾਂਦੀ ਹੈ, ਫਿਰ ਹੋਲੀ ਤੇ ਮੌਸਮ ਖੁੱਲ੍ਹ ਜਾਂਦਾ। ਇਹ ਸਾਰਾ ਡੇਟਾ ਹੀ ਤਾਂ ਹੈ। ਇਹ ਜ਼ਰੂਰੀ ਤਾਂ ਨਹੀਂ ਵੀ ਇਹ ਸਾਰਿਆਂ ਤੇ ਲਾਗੂ ਹੋ ਰਿਹਾ। ਹੁਣ ਜਿਵੇਂ ਜਰਮਨੀ 'ਚ ਜਾਂ ਅਮਰੀਕਾ 'ਚ ਜਾਂ ਆਸਟ੍ਰੇਲੀਆ 'ਚ ਜੂਨ 'ਚ ਠੰਡ ਪੈਂਦੀ ਹੈ ਉੱਥੇ, ਠੀਕ ਹੈ, ਦਸੰਬਰ 'ਚ ਗਰਮੀ ਪੈਂਦੀ ਹੈ।
ਹੁਣ ਉਹਨਾਂ ਦੇ ਅਲੱਗ ਤਰੀਕੇ, ਕਿਉਂਕਿ ਉਹਨਾਂ ਦੇ ਫਿਰ ਉਹਨਾਂ ਨੇ ਡੇਟਾ ਅਲੱਗ ਤਰੀਕੇ ਨਾਲ ਇਕੱਠਾ ਹੋਊਗਾ। ਮੀਂਹ ਦੇ ਡੇਟੇ ਦੀ ਗੱਲ ਕਰ ਲਓ, ਮੀਂਹ ਦਾ ਜਿਵੇਂ ਇਹ ਤਾਂ ਚਲੋ ਆਪਣੇ ਵੱਡੇ ਡੇਟੇ ਦੀ ਗੱਲ ਕਰਦੇ ਹਾਂ ਵੀ ਗਾਂਹ ਦੀ ਗਾਂਹ ਪੀੜ੍ਹੀ ਦਰ ਪੀੜ੍ਹੀ ਚੱਲਿਆ ਆ ਰਿਹਾ। ਤੁਸੀਂ ਸਮਝੋ ਕਿ ਜਿਵੇਂ ਆਪਣਾ ਮਤਲਬ ਮੌਸਮ ਦਾ ਡੇਟਾ, ਤਾਂ ਬੱਦਲਾਂ ਦੀ ਜਿਹੜੀ ਪ੍ਰੀਵੀਅਸ, ਜਿਵੇਂ ਹੁਣ ਲਾਈਵ ਬੱਦਲ ਚੱਲ ਰਹੇ ਉਹ ਇਸ ਟਾਈਮ ਤੇ ਮੰਨ ਲਓ ਯੂਪੀ 'ਚ ਨੇ ਜਾਂ ਬਿਹਾਰ 'ਚ ਨੇ, ਨੇਪਾਲ 'ਚ ਨੇ, ਵਟਐਵਰ, ਔਰ ਇੱਧਰਲੇ ਪਾਸੇ ਹਿਮਾਲਿਆ, ਆਪਣਾ ਪੰਜਾਬ ਆ ਗਿਆ, ਤਾਂ ਉਹ ਪ੍ਰੈਡਿਕਟ ਕਰਦੇ ਵੀ ਕਿੰਨੀ ਗਤੀ ਨਾਲ ਬੱਦਲ ਆ ਰਹੇ ਆ ਔਰ ਕਦੋਂ ਐਕਸਪੈਕਟਡ ਇੱਥੇ ਪਹੁੰਚਣਗੇ। ਹਜੇ ਪਹੁੰਚੇ ਨਹੀਂਗੇ, ਉਹ ਦੱਸ ਦਿੰਦੇ ਕਿ 5 ਦਿਨਾਂ ਬਾਅਦ ਪਹੁੰਚਣਗੇ। ਤਾਂ ਇਹ ਵੀ ਡੇਟਾ ਹੀ ਹੈ। ਹਰੇਕ ਚੀਜ਼ ਨੂੰ ਜਦੋਂ ਤੁਸੀਂ ਡੇਟੇ ਨੂੰ ਐਨਾਲਿਸਿਸ ਕਰਨਾ ਸਮਝ ਗਏ ਤਾਂ ਤੁਹਾਡੀ ਜ਼ਿੰਦਗੀ ਵੀ ਸੌਖੀ ਹੋ ਜਾਊਗੀ, ਤੁਸੀਂ ਫਿਊਚਰ ਨੂੰ ਪ੍ਰੈਡਿਕਟ ਵੀ ਕਰ ਪਾਓਗੇ। stock market ਵੀ ਡੇਟਾ ਹੀ ਹੈ, ਠੀਕ ਹੈ। ਹੁਣ ਇਹਦੇ 'ਚ ਡੇਟਾ ਕਿਵੇਂ ਕੰਮ ਆਉਂਦਾ ਕਿ ਇੱਕ ਸਟਾਕ ਹੈ ਜਾਂ ਮਾਰਕੀਟ ਹੈ, ਉਹਦਾ ਪਿਛਲੇ 2, 4, 5 ਮਹੀਨਿਆਂ ਤੋਂ ਉਹ ਕਿਸੇ ਪਾਸੇ ਨਹੀਂ ਜਾ ਰਹੀ, ਨਾ ਡਾਊਨ ਟ੍ਰੈਂਡ ਨਾ ਅਪ ਟ੍ਰੈਂਡ, ਉਹ ਐਂ ਹੀ ਘੁੰਮੀ ਜਾ ਰਹੀ ਹੈ, ਠੀਕ ਹੈ। ਹੁਣ ਉਹ ਕੱਲ੍ਹ ਨੂੰ ਵੀ ਉਹ ਉਸੇ ਰੇਂਜ 'ਚ ਰਹੂਗੀ, ਇਹਦੀ ਪ੍ਰੋਬੇਬਿਲਿਟੀ ਇਸ ਪ੍ਰੋਬੇਬਿਲਿਟੀ ਤੋਂ ਜ਼ਿਆਦਾ ਹੈ ਕਿ ਉਹ ਉੱਪਰ ਚਲਾ ਜਾਊਗਾ ਜਾਂ ਥੱਲੇ ਚਲਾ ਜਾਊਗਾ, ਠੀਕ ਹੈ। ਤਾਂ ਅਸੀਂ ਇੱਕ ਤਰੀਕੇ ਨਾਲ ਮੋਰ ਦੈਨ 50% ਕੌਨਫੀਡੈਂਟ ਹੋ ਕੇ ਇਹ ਕਹਿ ਸਕਦੇ ਹਾਂ ਕਿ ਮਾਰਕੀਟ ਦਾ ਜਿਹੜਾ ਕੱਲ੍ਹ ਦਾ ਪ੍ਰਾਈਸ ਹੈ ਉਹਦੀ ਰੇਂਜ ਇਹ ਹੋਊਗੀ, ਕਿਉਂਕਿ ਪਿਛਲੇ 4-5 ਮਹੀਨਿਆਂ ਦੀ ਇਹਦੀ ਇਹ ਰੇਂਜ ਹੈ। ਇਵੈਂਚੁਅਲੀ ਉਹ ਟੁੱਟ ਜਾਊਗਾ, ਹੋ ਸਕਦਾ ਕਿਸੇ ਦਿਨ ਟੁੱਟੇ, ਹੋ ਸਕਦਾ ਕੱਲ੍ਹ ਹੀ ਟੁੱਟ ਜੇ, ਬਟ ਉਹਦੇ ਚਾਂਸਸ ਘੱਟ ਨੇ। ਔਰ ਜਦੋਂ ਉਹ ਟੁੱਟ ਗਿਆ ਤਾਂ ਅਸੀਂ ਫਿਰ ਪ੍ਰੀਵੀਅਸ ਡੇਟਾ ਦੇ ਹਿਸਾਬ ਨਾਲ ਕਹਿ ਸਕਦੇ ਹਾਂ ਵੀ ਇਹ ਰੇਂਜ ਹੁਣ ਟੁੱਟ ਚੁੱਕੀ ਆ, ਹੁਣ ਉਹ ਉਸ ਤਰੀਕੇ ਵੱਲ ਨੂੰ ਵਧੂਗਾ। ਸੋ ਡੇਟਾ ਜਿੰਨਾ ਕਲੀਨ, ਜਿੰਨਾ ਤੁਹਾਡੇ ਕੋਲ ਵੱਡਾ ਡੇਟਾ ਸੈੱਟ ਹੋਊਗਾ, ਓਨਾ ਜ਼ਿਆਦਾ ਤੁਹਾਨੂੰ ਬੈਟਰ ਉਹਦੀ ਪ੍ਰੈਡਿਕਸ਼ਨ ਮਿਲ ਜੂਗੀ, ਉਹਦੀ ਐਨਾਲਿਸਿਸ ਮਿਲ ਜੂਗੀ, ਉਹਦੀ ਅੰਡਰਸਟੈਂਡਿੰਗ ਮਿਲ ਜੂਗੀ। ਆਪਾਂ ਅਗਲੀ ਵੀਡੀਓ 'ਚ ਬੇਸਿਕਲੀ ਕੀ ਸਿੱਖਾਂਗੇ ਕਿ ਟ੍ਰੈਂਡ ਦਾ ਕਿਵੇਂ ਐਨਾਲਿਸਿਸ ਕੀਤਾ ਜਾਂਦਾ, ਟ੍ਰੈਂਡ ਦੇ ਬੇਸਿਸ ਤੇ ਆਪਾਂ ਸਟਾਕਸ ਨੂੰ ਕਿਵੇਂ ਆਇਡੈਂਟੀਫਾਈ ਕਰਕੇ ਵਧੀਆ ਰਿਟਰਨਸ ਲੈ ਸਕਦੇ ਹਾਂ। ਹੁਣ ਮੈਂ ਤੁਹਾਨੂੰ ਇਹਦੇ 'ਚ ਇੱਕ ਗੱਲ ਦੱਸਣਾ ਚਾਹੂੰਗਾ, ਰੀਲਸ ਦੇ ਮਾਧਿਅਮ ਨਾਲ, ਰੀਲਸ ਪਾ ਕੇ ਜਾਂ YouTube shorts ਪਾ ਕੇ ਜਾਂ ਇੰਸਟਾ ਤੇ ਰੀਲਸ, ਉਹਦੇ ਨਾਲ ਤੁਹਾਨੂੰ ਇੱਕ ਇੱਕ ਚੀਜ਼ ਸਮਝਾ ਰਿਹਾ ਵੀ ਜਿਵੇਂ ਕੈਂਡਲਾਂ ਕੀ ਹੁੰਦੀਆਂ ਨੇ ਜਾਂ ਟ੍ਰੈਂਡ ਕੀ ਹੁੰਦਾ, ਉਹਦੇ 'ਚ ਇੱਕ ਇੱਕ ਮਿੰਟ 'ਚ। ਹੁਣ ਆਹੀ ਮੈਂ ਕੈਂਡਲ ਦੇਖੋ, ਤੁਹਾਨੂੰ ਪੂਰਾ ਕਿੰਨਾ ਟਾਈਮ ਲੱਗ ਗਿਆ, 20-25 ਮਿੰਟ ਤੋਂ ਵੱਧ ਲੱਗ ਗਿਆ ਸਮਝਾਉਂਦੇ ਨੂੰ। ਤਾਂ ਲੌਂਗ ਫਾਰਮ ਦੀਆਂ ਵੀਡੀਓਜ਼ ਮੈਂ ਆਪਣੇ ਮੈਂਬਰਸ ਵਾਸਤੇ, ਇਸੇ ਤਰੀਕੇ ਦੀਆਂ ਵੀਡੀਓਜ਼ ਮੈਂ ਆਪਣੇ ਮੈਂਬਰਸ ਵਾਸਤੇ ਪਾਉਣਾ, ਉਹਦੇ 'ਚ ਵੀ stock market ਨੂੰ ਡਿਟੇਲ 'ਚ ਸਮਝਾਉਣਾ, ਠੀਕ ਹੈ, ਕਿ ਕਿਸ ਤਰੀਕੇ ਨਾਲ ਕੰਮ ਕਰਦੀ ਹੈ। ਸਾਰੇ ਟੌਪਿਕ ਜਿਹੜੇ ਅਸੀਂ ਆਪਣਾ ਪੜ੍ਹਾਉਂਦੇ ਆ, ਉਸ ਤਰੀਕੇ ਦੇ ਸਾਰੇ ਟੌਪਿਕ ਅਸੀਂ ਕਵਰ ਕਰਦੇ ਆ, ਬੁੱਕ ਸਮਰੀਜ਼ ਔਰ ਸਟਾਕਸ ਜਿਹੜੇ ਵਧੀਆ ਰਿਟਰਨ ਦੇ ਸਕਦੇ ਆ, ਜਿਹੜੇ ਵਧੀਆ ਲੈਵਲਸ ਤੇ ਨੇ, ਜਿਨ੍ਹਾਂ ਦੇ ਫੰਡਾਮੈਂਟਲਸ ਵਧੀਆ ਨੇ, ਉਹ ਵੀ ਅਸੀਂ ਉਹਦੇ 'ਚ ਡਿਸਕਸ ਕਰਦੇ ਆ। ਮੈਂ ਆਪਣੇ ਜਿਹੜਾ ਮੈਂਬਰਸ ਵਾਲਾ ਜਿਹੜਾ ਮੇਰਾ ਪੇਜ ਹੈ, ਤਾਂ ਤੁਸੀਂ ਜੇ ਇਹਨੂੰ ਸੀਰੀਅਸ ਹੋ, ਤੁਸੀਂ ਇਹਨੂੰ ਡੀਪ 'ਚ ਸਿੱਖਣਾ ਚਾਹੁੰਦੇ ਹੋ, ਇਹਦੇ 'ਚ ਡੀਪ 'ਚ ਜੁੜਨਾ ਚਾਹੁੰਦੇ ਹੋ, ਤਾਂ ਤੁਸੀਂ ਮੈਂਬਰਸ ਵਾਲਾ ਜਿਹੜਾ ਮੇਰਾ ਪੇਜ ਹੈ ਉਹਨੂੰ ਤੁਸੀਂ ਸਬਸਕ੍ਰਾਈਬ ਜਾਂ ਜੁਆਇਨ ਕਰ ਲਓ, ਕਿਉਂਕਿ ਉਹਦੇ 'ਚ ਤੁਹਾਨੂੰ ਜ਼ਿਆਦਾ ਬੈਨੀਫਿਟ ਹੈ। ਉਹਦੇ ਕੋਈ ਮੇਰੇ ਖਿਆਲ ਨਾਲ ਕੋਈ 400 ਰੁਪਈਆ ਉਹਦੀ ਕੋਈ ਪਰ ਮੰਥ ਦੀ ਮੈਂਬਰਸ਼ਿਪ ਹੈਗੀ ਹੈ, ਪਰ ਉਹਦੇ 'ਚ ਤੁਹਾਨੂੰ ਵੈਲਿਊ ਕਾਫੀ ਮਿਲੇਗੀ। ਹੁਣ ਵੀਡੀਓ ਮੈਂ ਫ੍ਰੀ 'ਚ ਵੀ ਪਾ ਰਿਹਾ, ਮਤਲਬ YouTube 'ਚ ਮੈਂ ਵੈਸੇ ਤਾਂ ਪਾ ਹੀ ਰਿਹਾ, ਉਨੀ ਡਿਟੇਲ 'ਚ ਰੀਲਾਂ ਦੇ ਮਾਧਿਅਮ ਨਾਲ ਮੇਰੇ ਖਿਆਲ ਨਾਲ ਸ਼ਾਇਦ ਪਤਾ ਨਹੀਂ ਸਮਝ ਆ ਜਾਏ ਜਾਂ ਨਾ ਆਵੇ। ਇੱਕ ਇੱਕ ਘੰਟੇ ਦੀ ਜਾਂ 45-45 ਮਿੰਟ ਦੀਆਂ ਜਿਹੜੀਆਂ ਮੈਂ ਵੀਡੀਓ ਪਾਉਣਾ ਡਿਟੇਲ 'ਚ, ਉਹ ਮੈਂ ਆਪਣੇ ਮੈਂਬਰਸ ਵਾਸਤੇ ਪਾਉਣਾ। ਤਾਂ ਤੁਸੀਂ ਜੇ ਜੁਆਇਨ ਕਰਨਾ, ਕੋਈ ਐਸੀ ਗੱਲ ਨਹੀਂ ਹੈ ਵੀ ਕੋਈ ਤੁਸੀਂ ਮੈਂ ਕਹਿ ਹੀ ਰਿਹਾ ਵੀ ਕਰੋ ਹੀ ਕਰੋ, ਤੁਹਾਡੀ ਮਰਜ਼ੀ ਹੈ, ਤੁਹਾਡੇ ਪੈਸੇ ਨੇ। ਜੇ ਵੈਲਿਊ ਤੁਹਾਨੂੰ ਚਾਹੀਦੀ ਹੈ ਵੀ ਤੁਹਾਨੂੰ ਚਾਹੀਦਾ ਵੀ ਹਾਂ, ਔਰ ਇਹਦੇ 'ਚ ਮੈਂ ਫਿਰ ਸ਼ਨੀਵਾਰ ਦੇ ਕਰੀਬ ਲਾਈਵ ਵੀ ਆਉਣਾ ਹੁੰਦਾ ਮੈਂਬਰਸ ਵਾਸਤੇ, ਠੀਕ ਹੈ। ਉਹ ਲਾਈਵ ਆ ਕੇ ਫਿਰ ਮੈਂਬਰਸ ਨਾਲ ਡਿਸਕਸ਼ਨ ਕਰੀਦੀ ਆ, ਕੋਈ ਉਹਨਾਂ ਦਾ ਟੌਪਿਕ ਹੁੰਦਾ ਉਹ ਵੀ ਸਮਝਾ ਦਈਦਾ, ਕੋਈ ਕਿਸੇ ਦਾ ਮਤਲਬ ਫੰਡ ਮੈਨੇਜਮੈਂਟ ਨਾਲ ਰਿਲੇਟਡ ਕੁਆਇਰੀ ਹੁੰਦੀ ਉਹ ਵੀ ਸੋਲਵ ਕਰ ਦਈਦੀ ਹੈ। ਇਹ ਸਾਰੇ ਬੈਨੀਫਿਟਸ ਬੇਸਿਕਲੀ ਮੈਂ ਦਿੰਦਾ। ਫ੍ਰੀ ਕੰਟੈਂਟ ਐ ਨਹੀਂਗਾ ਵੀ ਮੈਂ ਪਾਉਂਦਾ ਹੀ ਨਹੀਂਗਾ, ਬਹੁਤ ਸਾਰੀਆਂ ਵੀਡੀਓਜ਼ ਪਾਉਣਾ, ਮਤਲਬ ਅਲੱਗ-ਅਲੱਗ ਟੌਪਿਕਸ ਹੋਣਗੇ ਜਿਨ੍ਹਾਂ ਨੂੰ ਤੁਸੀਂ ਇੱਕਸਾਰ ਸ਼ਾਇਦ ਸਮਝ ਨਾ ਪਾਓ, ਜਾਂ ਜੇ ਤੁਸੀਂ ਬਿਲਕੁਲ ਜ਼ੀਰੋ ਤੋਂ ਸਿੱਖਣਾ ਚਾਹੁੰਦੇ ਹੋ ਸਾਰਾ ਸਿਸਟਮ ਮਾਰਕੀਟ ਨੂੰ, ਤਾਂ ਫਿਰ ਤੁਹਾਨੂੰ ਸ਼ਾਇਦ ਬੈਨੀਫਿਟ ਜਿਹੜਾ ਹੈਗਾ ਉਹ ਮੈਂਬਰਸ ਵਾਲੇ ਚੈਨਲ ਤੇ ਹੀ ਹੈ। ਤਾਂ ਇਹੀ ਵੀਡੀਓ ਦੀ ਡਿਸਕ੍ਰਿਪਸ਼ਨ 'ਚੋਂ ਮੈਂਬਰਸ ਵਾਲਾ ਪੇਜ ਹੈਗਾ ਜਿਹੜਾ, ਉੱਥੋਂ ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ ਲਿੰਕ ਤੋਂ, ਤੁਹਾਨੂੰ ਸਿੱਧੀਆਂ ਮੇਰੀਆਂ ਵੀਡੀਓਜ਼ ਦੀ ਐਕਸੈਸ ਮਿਲ ਜੂਗੀ। ਔਰ ਨੈਕਸਟ ਵੀਡੀਓ 'ਚ ਆਪਾਂ ਮਿਲਦੇ ਹਾਂ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ। ਔਰ ਜੇ ਤੁਸੀਂ ਕਮੈਂਟ ਕਰਕੇ ਮੈਨੂੰ ਦੱਸ ਸਕਦੇ ਹੋ ਕਿ ਕਿਸ ਤਰੀਕੇ ਦਾ ਕੰਟੈਂਟ, ਕਿਸ ਤਰੀਕੇ ਦੇ ਟੌਪਿਕ ਜਿਹੜੇ ਨੇ ਉਹ ਤੁਹਾਨੂੰ ਮੈਂ ਪਾਇਆ ਕਰਾਂ। ਮਿਲਦੇ।